ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਾਹਿਬ ਭਰਾ ਠੀਕ ਹੈਗਾ, ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਜਿਹੜੇ ਜਾਨਵਰ ਆਪਾਂ ਫੁੱਲ ਗਰੰਟੀ ਨਾਲ ਸੇਲ ਕਰਦੇ ਤੇ ਕੋਈ ਧੋਖਾ ਨਹੀਂ ਕਿਸੇ ਬੰਦੇ ਦਾ ਵੀ। ਤੇ ਬਾਈ ਆਪਣੇ ਤੋਂ ਅੰਬਾਲੇ ਤੋਂ ਆਏ ਭਰਾ, ਤੇ ਜਿਹੜੇ ਜਾਨਵਰ ਆਪਾਂ ਇਹਨਾਂ ਨੂੰ ਦਿੱਤੇ ਆ, ਜੋੜੇ ਦਿੱਤੇ ਆ, ਫੁੱਲ ਗਰੰਟੀਆਂ ਦਿੱਤੇ, ਕੋਈ ਧੋਖਾਧੜੀ ਨਹੀਂ। ਇੱਕ ਵੀ ਜਾਨਵਰ ਦਾ ਬੱਚਾ ਨਾ ਉੱਡੇ ਜਾਂ ਮਦੀਨ ਕੋਈ ਆਂਡੇ ਨਾ ਧਰੇ ਤੇ ਆਪਾਂ ਜੋੜਾ ਆਪਦਾ ਵਾਪਸ ਲਵਾਂਗੇ, ਠੀਕ ਹੈ ਜੀ? ਤੁਹਾਨੂੰ ਪਤਾ ਜਿੰਨੇ ਭਰਾ ਫੁੱਲ ਗਰੰਟੀਆਂ ਸੇਲ ਕਰਦੇ ਜਾਨਵਰ ਆਪਾਂ, ਤੇ ਆਪਾਂ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਕਰਾਉਂਦੇ, ਸ਼ੌਂਕ ਕਰਕੇ ਸਾਰੇ ਭਰਾ ਦੱਸੋ ਜੀ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਆ ਇਹਨਾਂ ਨੂੰ ਦਿੱਤੇ ਵੀਰੇ ਜੋੜੇ ਆਪਾਂ, ਠੀਕ ਹੈ ਜੀ। ਲੱਗੇ ਲਗਾਏ ਜੋੜੇ ਦਿੱਤੇ ਆ ਵੀਰੇ, ਫੁੱਲ ਗਰੰਟੀਆਂ ਦਿੱਤੇ ਆ। ਤੇ ਬਾਕੀ ਜੇ ਬਾਈਆਂ ਨੂੰ ਪੁੱਛਦੇ, ਜਾਨਵਰ ਵੀਰੇ ਕਿਵੇਂ ਵਧੀਆ ਲੱਗੇ ਤੁਹਾਨੂੰ?
ਵਧੀਆ ਜੀ, ਵਧੀਆ।
ਠੀਕ ਹੈ ਜੀ।
ਬਹੁਤ ਵਧੀਆ ਬਾਈ।
ਕੋਈ ਉੰਨੀ ਨਿੱਕੀ ਤਾਂ ਨਹੀਂ ਲੱਗੀ ਜਾਨਵਰਾਂ 'ਚ?
ਨਹੀਂ, ਨਹੀਂ ਬਾਈ।
ਕੋਈ ਢਿੱਲੇ ਮਿੱਸੇ?
ਕੋਈ ਨਹੀਂ ਬਾਈ, ਓਕੇ।
ਫੁੱਲ ਗਰੰਟੀਆਂ ਜਾਨਵਰ ਦਿੱਤੇ ਆ ਬਾਈ, ਬੱਚੇ ਨਾ ਉੱਡੇ ਆਪਾਂ ਜ਼ਿੰਮੇਵਾਰ ਆ, ਠੀਕ ਆ?
ਠੀਕ ਹੈ ਜੀ।
ਆਪਾਂ ਜੋੜੇ ਆਪਦੇ ਵਾਪਸ ਲਵਾਂਗੇ, ਠੀਕ ਹੈ ਜੀ। ਸਾਰੇ ਬੰਦਿਆਂ ਨੂੰ ਆਪਾਂ ਗਰੰਟੀ ਨਾਲ ਜਾਨਵਰ ਦੇਈਦੇ ਆ। ਮਦੀਨ ਕੋਈ ਆਂਡੇ ਇਹਨਾਂ ਚੋਂ ਨਾ ਧਰੇ, ਬੱਚੇ ਨਾ ਉੱਡਣ, ਆਪਾਂ ਜ਼ਿੰਮੇਵਾਰ ਆ, ਠੀਕ ਆ? ਬੱਚੇ ਫੁੱਲ ਉੱਡਣਗੇ ਇਹਨਾਂ ਦੇ ਤੇ ਫੁੱਲ ਗਰੰਟੀ ਨਾਲ ਜਾਨਵਰ ਦਿੱਤੇ, ਠੀਕ ਹੈ ਜੀ। ਬਾਕੀ ਭਰਾ ਸਾਰੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਆਈਡੀ ਕਰ ਲਓ ਫੋਲੋ। Thank you ਬਈ, ਧੰਨਵਾਦ।